ਤਰਨਤਾਰਨ ਸਾਹਿਬ ਦੇ ਮੇਨ ਚੌਂਕ ਵਿੱਚ ਭਗਵਾਨ ਵਾਲਮੀਕਿ ਸ਼ਕਤੀ ਸੰਗਠਨ ਦੇ ਵੱਲੋਂ ਤਰਨਤਾਰਨ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਧਰਨਾ ਪ੍ਰਦਰਸ਼ਨ ਕਰ ਰਹੇ ਆਗੂਆਂ ਦੇ ਵੱਲੋਂ ਕਹਿਣਾ ਹੈ ਕਿ ਪਿਛਲੇ ਦਿਨੀ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਜੀਓਵਾਲਾ ਵਿਖੇ ਪਾਣੀ ਨੂੰ ਲੈ ਕੇ ਇੱਕ ਮਾਮੂਲੀ ਝਗੜਾ ਇੰਨਾ ਵੱਧ ਗਿਆ ਕਿ ਗੱਲ ਪੁਲਿਸ ਤੱਕ ਪਹੁੰਚ ਗਈ, ਪਰ ਪੁਲਿਸ ਦੇ ਵਿੱਚ ਸ਼ਿਕਾਇਤ ਕਰਨ ਤੋਂ ਬਾਅਦ ਵੀ ਹੁਣ ਉਸ ਮਾਮਲੇ ਦੇ ਸੰਬੰਧੀ ਪੁਲਿਸ ਵ- ਦੁਆਰਾ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ ਅਤੇ ਜਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ ਤਾਂ ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਸੀ ਐਸਐਚਓ ਸਦਰ ਗੁਲਚਰਨ ਸਿੰਘ ਜਿਹੜਾ ਸਾਨੂੰ ਟਾਲ ਮਟੋਲ ਕਰਦਾ, ਟਾਲ ਮਟੋਲ ਕਰਕੇ ਅਗਲੀ ਪਾਰਟੀ ਨੂੰ ਜਿਹੜਾ ਵਾ ਉੱਥੋਂ ਮੰਦਰ ਦੇ ਗਾੜੀਓਂ ਜਿੱਦਬਾਜੀ ਨਾਲ ਉਹ ਨਾਲੀ ਪੁੱਟ ਕੇ ਉਥੋਂ ਪੈਪ ਪਾ ਕੇ ਇੱਕ ਘਰ ਦੇ ਨਾਲ ਵਿਤਕਰਾ ਕਰਕੇ ਤੇ ਸਾਰੇ ਸਮਾਜ ਨੂੰ ਸਾਡੀ ਬੇਨਤੀ ਆ, ਜਿੱਥੇ ਦਰਬਾਰ ਦਾ ਮਸਲਾ ਹੋਊਗਾ ਉੱਥੇ ਅਸੀਂ ਪਹਿਲ ਦੇ ਆਧਾਰ ਤੇ ਉੱਥੇ ਖੜਾਂਗੇ।
ਲੱਗਾ ਰਹਿੰਦਾ ਹੁਣ ਤੁਹਾਡੇ ਹੋਈ ਜਾਂਦੀ ਭਾਜੀ, ਕਰੋ ਨਾ।
ਅਸੀਂ ਬਹੁਤ ਸਾਰੀਆਂ ਮੰਗਾਂ ਵਾ ਜਿਹੜੀਆਂ ਸਾਡੀਆਂ ਜਿਹੜੀਆਂ ਇੱਥੇ ਪੂਰੀਆਂ ਨਹੀਂ ਗਈਆਂ। ਅਸੀਂ ਵੇਖਿਆ ਵਾ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੰਨਾ ਕੁ ਗਰੀਬ ਲੋਕਾਂ ਨਾਲ ਧੱਕੇਸ਼ਾਹੀ ਕਰਦੀ ਆ, ਉਹਦੇ ਖਿਲਾਫ ਅਸੀਂ ਜਿਹੜੀ ਆ ਮੁਹਿੰਮ ਜਿਹੜੀ ਛੇੜੀ ਆ, ਉੱਦਾਂ ਅਸੀਂ ਜਿਹੜੇ ਆ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਆ। ਮੇਰਾ ਨਾਮ ਬਾਬਾ ਮਨਜੀਤ ਸਿੰਘ ਸੈਣੀ ਆ, ਧੂਣਾ ਸਾਹਿਬ ਟਰਸਟ ਤੋਂ ਜਨਰਲ ਸਕੱਤਰ ਪੰਜਾਬ। ਸਾਡੀ ਇਹੋ ਮੰਗ ਆ ਕਿ ਜਿਹੜਾ ਉਹਨਾਂ ਨੇ ਪਾਣੀ ਦਰਬਾਰ ਦੇ ਗਾੜੀਆਂ ਦੇ ਲੰਘਾਇਆ ਵਾ, ਉਹਨੂੰ ਜਿਹੜਾ ਬੰਦ ਕੀਤਾ ਜਾਵੇ।
ਨਹੀਂ, ਇਸ ਸੰਬੰਧੀ ਡੀਸੀ ਸਾਹਿਬ ਨੂੰ ਤੁਸੀਂ ਅਧਿਕਾਰੀ ਨੂੰ ਕਿਸੇ ਨੂੰ ਮਿਲੇ?
ਇਸ ਟਾਈਮ ਬੀਡੀਓ ਸਾਹਿਬ ਨੂੰ ਕੰਪਲੇਂਟਾਂ ਹੋਈਆਂ ਵਾ, ਡੀਸੀ ਸਾਹਿਬ ਨੂੰ ਵੀ ਇਹਨਾਂ ਨੇ ਕੰਪਲੇਂਟਾਂ ਦੇ ਦਿੱਤੀਆਂ ਵਾ। ਸਾਰਿਆਂ ਨੂੰ ਕੰਪਲੇਂਟਾਂ ਦੇਣ ਦੇ ਬਜਾਏ ਐਸਐਚਓ ਕੋਲ ਜਦੋਂ ਡੀਲ ਹੋ ਕੇ ਆਈ ਆ, ਐਸਐਚਓ ਨੇ ਕਿਹਾ ਸੀ ਕਿ ਜਿੰਨਾ ਤੱਕ ਦੋਵਾਂ ਧਿਰਾਂ ਦੀ ਸਹਿਮਤੀ ਨਹੀਂ ਹੁੰਦੀ, ਉਹਨਾਂ ਤੱਕ ਜਿਹੜਾ ਵਾ ਕੋਈ ਧਿਰ ਕੋਈ ਕੰਮ ਨਹੀਂ ਕਰੂਗੀ, ਨਹੀਂ ਤੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਅਸੀਂ ਇਹਨੇ ਹਾਂਜੀ
ਕਿੰਨਾ ਚਿਰ ਹੋ ਗਿਆ ਇਹ ਕੰਮ ਹੋਏ ਨੂੰ? ਕਿੰਨਾ ਚਿਰ ਹੋ ਗਿਆ ਸ਼ਿਕਾਇਤ ਕੀਤੀ ਨੂੰ?
ਸ਼ਿਕਾਇਤ ਕੀਤੀ ਨੂੰ ਦੋ ਤਿੰਨ ਮਹੀਨੇ ਹੋ ਗਏ ਆ ਜੀ। ਅਸੀਂ ਵਾਰ-ਵਾਰ ਐਸਐਚਓ ਨੂੰ ਵੀ ਫੋਨ ਕਰਦੇ, ਇੰਨਾ ਨਿਕੰਮਾ ਐਸਐਚਓ ਤੇ ਇੱਥੋਂ ਦਾ ਜਿਹੜਾ ਡਿਪਟੀ ਆ ਉਹ ਵੀ ਨਿਕੰਮਾ, ਜਿਹੜੇ ਫੋਨ ਨਹੀਂ ਚੁੱਕਦੇ।
ਉਹ ਨਹੀਂ ਚੁੱਕਦਾ।
ਇਹ ਇਹ ਗੱਲ ਇਹ ਜਿਹੜੀ ਅਹ, ਨਾਲੀ ਦਾ ਇੱਕ ਪਾਰਟੀ ਬਾਜੀ ਦਾ ਕਰਕੇ ਹੋਣ ਦਿਆ ਵਾ।
ਐਸਐਸਪੀ ਇੱਕ ਪਾਰਟੀ ਬਾਜੀ ਆ, ਇੱਕ ਧੜੇਬਾਜੀ ਆ ਉੱਥੇ ਜੀ, ਇੱਕ ਧੜੇਬਾਜੀ, ਪਿੰਡਾਂ ਦੇ ਧੜੇਬਾਜ਼ੀਆਂ ਜਿਹੜੀਆਂ ਉਹਦੇ ਤਹਿਤ ਆ। ਜੇ ਚਾਲੀ ਘਰਾਂ ਦਾ ਪਾਣੀ ਉੱਧਰ ਨੂੰ ਜਾ ਸਕਦਾ ਢਾਣ ਨੂੰ, ਤੇ ਇੱਕ ਘਰ ਨਾਲ ਕਿਹੜੀ ਉੱਥੇ ਆਫਤ ਆ ਜਾਣੀ ਆ। ਉਹਨਾਂ ਨੇ ਜਿੱਦਬਾਜੀ ਨਾਲ ਦਰਬਾਰ ਦੇ ਗਾੜੀਆਂ ਜਿਹੜਾ ਵਾ ਰਸਤਾ ਪੁੱਟ ਕੇ, ਜਦੋਂ ਇਹ ਘਰ ਨਹੀਂ ਹੈਗੇ ਸੀ, ਜਬਰਨ ਉੱਥੇ ਜਾ ਕੇ ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ ਤੇ ਜਿਹੜੀ ਉਹ ਵਹਿਣੀ ਜਿਹੜੀ ਪੁੱਟੀ ਗਈ, ਉਹਦੇ ਵਿੱਚ ਜਿਹੜਾ ਪੈਪ ਪਾਇਆ ਗਿਆ।
ਜੇ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ, ਅਗਲਾ ਕੀ ਹੈਗਾ ਅਗਲੀ ਗੱਲ?
ਇਹ ਤੇ ਹੋ ਨਹੀਂ ਸਕਦਾ, ਸਾਡਾ ਮਸਲਾ ਨਹੀਂ, ਸਾਡਾ ਸਮਾਜ ਹੀ ਮਸਲੇ ਹੱਲ ਕਰ ਲੂਗਾ। ਉਹਨਾਂ ਤੱਕ ਜਿਹੜਾ ਧਰਨਾ ਇਸ ਤਰ੍ਹਾਂ ਹੀ ਜਾਰੀ ਰਹੂਗਾ। ਜੈ ਵਾਲਮੀਕੀ।
ਪੁਲਿਸ ਪ੍ਰਸ਼ਾਸਨ ਕਹਿ ਰਹੀ ਇਹ ਜਿਹੜਾ ਕੰਮ ਤੁਹਾਡਾ ਵੀਡੀਓ ਦਾ ਕੰਮ ਹੈ, ਪੁਲਿਸ ਦਾ ਨਹੀਂ ਹੈਗਾ। ਕੀ ਕਾਰਨ ਆ?
ਵੀਡੀਓ ਨੇ ਜਿਹੜੀ ਰਿਪੋਰਟ ਬਣਾ ਕੇ ਐਸਐਚਓ ਸਦਰ ਨੂੰ ਭੇਜੀ ਸੀ। ਐਸਐਚਓ ਸਦਰ ਨੂੰ ਮੈਂ ਜਿੰਨੇ ਵੀ ਫੋਨ ਲਗਾਏ ਆ, ਉਹਨੇ ਕਦੀ ਫੋਨ ਅਟੈਂਡ ਨਹੀਂ ਕੀਤਾ, ਨਾ ਤਾਂ ਇਹਨਾਂ ਦੇ ਡਿਊਟੀ ਨੇ ਕੀਤਾ। ਐਸਐਸਪੀ ਸਾਹਿਬ ਇੰਨੇ ਵਧੀਆ ਇਨਸਾਨ ਆ ਨਾ, ਪਹਿਲੀ ਪਹਿਲ ਤੇ ਜਿਹੜਾ ਸਾਡਾ ਫੋਨ ਅਟੈਂਡ ਕਰਦੇ ਆ।
ਇਹ ਇਹੋ ਜਿਹਾ ਨਿਕੰਮਾ ਜਿਹੜਾ ਐਸਐਚਓ ਇੱਥੋਂ ਬਦਲੀ ਕੀਤਾ ਜਾਵੇ।
ਉਹਦੇ ਵਿੱਚ ਉਹਨਾਂ ਦਾ ਸਿਵਲ ਪ੍ਰਸ਼ਾਸਨ ਦਾ ਕੰਮ ਹੈ, ਪੁਲਿਸ ਦਾ ਤੇ ਕੰਮ ਹੀ ਕੋਈ ਨਹੀਂ। ਨਜਾਇਜ਼ ਲੋਕਾਂ ਨੂੰ ਹਰਾਸਮੈਂਟ ਕਰ ਰਹੇ ਆ। ਉਧਰੋਂ ਬੱਚਿਆਂ ਨੂੰ ਛੁੱਟੀ ਹੋਣ ਵਾਲੀ ਆ, ਲੋਕ ਸਾਰੇ ਆਵਾਜਾਈ ਤੋਂ ਪਰੇਸ਼ਾਨ ਆ। ਸ਼ਹਿਰ ਦੇ ਵਿੱਚ ਪਾਰਕਿੰਗ ਕੋਈ ਨਹੀਂ, ਜਾਣ ਬੁੱਝ ਕੇ ਤੇ ਇੱਕ ਇਸ਼ੂ ਬਣਾਉਣ ਵਾਲੀ ਗੱਲ ਆ ਵੀ ਇਸ਼ੂ ਬਣਾਓ, ਧਰਨਾ ਲਾਓ ਤੇ ਨਜਾਇਜ਼ ਆਪਾਂ ਕਰਾ ਲਈਏ ਕਿਸੇ ਨਾਲ, ਉਹ ਨਹੀਂ ਕੰਮ।
ਉਹਨਾਂ ਦਾ ਕਹਿਣ ਮੁਤਾਬਕ ਕਹਿੰਦੇ ਵੀਡੀਓ ਨੇ ਲਿਖ ਕੇ ਤੁਹਾਨੂੰ ਭੇਜਿਆ, ਕੋਈ ਆਈ ਸ਼ਿਕਾਇਤ ਕੋਈ ਇਹੋ ਜੀ?
ਸਾਡੇ ਕੋਲ ਨਹੀਂ, ਉਹ ਪੰਚਾਇਤ ਤੌਰ ਤੇ ਉਹਨਾਂ ਦੀ ਆਪਸ ਵਿੱਚ ਗੱਲ ਹੋਈ, ਨਾਲੀ ਉਹਨਾਂ ਪੰਚਾਇਤ ਨੇ ਪੁੱਟੀ, ਉਹਨਾਂ ਬੀਡੀਪੀਓ ਸਾਹਿਬ ਤੋਂ ਲਿਖਾ ਕੇ ਉਹਨਾਂ ਨੇ ਲਿਆ। ਜੋ ਪੰਚਾਇਤ ਦਾ ਕੰਮ ਆ, ਉਹ ਪੁਲਿਸ ਦੇ ਅਧਿਕਾਰ ਖੇਤਰ 'ਚ ਤੇ ਨਹੀਂ ਨਾ ਆਉਂਦਾ ਜੀ। ਉਹ ਡੀਸੀ ਸਾਹਿਬ ਦਾ ਜਾਂ ਸਿਵਲ ਪ੍ਰਸ਼ਾਸਨ ਦਾ ਕੰਮ ਆ, ਉਹ ਉਹਨਾਂ ਦਾ ਕੰਮ ਵੇਖਣਾ। ਇਹ ਜਾਣ ਕੇ ਰੋਡ ਬਲੌਕ ਕਰਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ।
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।